ਤੀਜੀ ਵਾਰ ਸੱਤਾ ਚ ਆਈ ਭਾਜਪਾ ਦੀ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਤੇ ਜਿਸ ਤਰੀਕੇ ਨਾਲ ਬਜਟ ਨੂੰ ਲੈ ਕੇ ਲੋਕਾਂ ਦੀਆਂ ਕੀ ਉਮੀਦਾਂ ਨੇ, ਕਿਉਂਕਿ ਲਗਾਤਾਰ ਸਰਕਾਰ ਨੇ ਵੱਡਾ ਸਮਾਂ ਰਾਜ ਕੀਤਾ ਤੇ ਲੋਕਾਂ ਦੀਆਂ ਉਮੀਦਾਂ ਤੇ ਕਿਤੇ ਨਾ ਕਿਤੇ ਖਰੀ ਵੀ ਉਤਰਦੀ ਰਹੀ ਹੈ, ਪਰ ਹੁਣ ਕਿਸਾਨਾਂ ਦੀਆਂ ਕੀ ਉਮੀਦਾਂ ਨੇ, ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ, ਕਿਉਂਕਿ ਲੰਮਾ ਸਮਾਂ ਕਿਸਾਨਾਂ ਨੇ ਦਿੱਲੀ ਦੇ ਸੰਘਰਸ਼ ਵੀ ਕੀਤਾ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਕਿਸਾਨ ਜਿਹੜੇ ਜੂਝਦੇ ਰਹੇ। ਪਰ ਹੁਣ ਨਵਾਂ ਬਜਟ ਪੇਸ਼ ਹੋਣਾ ਆ, ਕਿਉਂਕਿ ਤੀਜੀ ਵਾਰ ਸਰਕਾਰ ਬਣ ਚੁੱਕੀ ਆ, ਪਹਿਲਾ ਬਜਟ ਜਿਹੜਾ ਪੇਸ਼ ਹੋਣਾ ਉਹਦੇ ਨਾਲ ਕਿਸਾਨ ਸਾਡੇ ਨਾਲ ਮੌਜੂਦ ਨੇ। ਆਪਾਂ ਕਿਸਾਨਾਂ ਨਾਲ ਗੱਲ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਵੇਖਦੇ ਨੇ ਇਸ ਬਜਟ ਨੂੰ, ਬਜਟ ਜਿਹੜਾ ਵਾ ਕਿਸ ਮਰਿਆਦਾ ਅਨੁਸਾਰ ਹੋਣਾ ਚਾਹੀਦਾ, ਕਿਸਾਨਾਂ ਲਈ ਕਿੰਨਾ ਕੁ ਲਾਭਦਾਇਕ ਹੋਣਾ ਚਾਹੀਦਾ। ਇਸ ਨਾਲ ਸਾਡੇ ਨਾਲ ਕਿਸਾਨ ਮੌਜੂਦ ਨੇ। ਅੱਜ ਕੀ ਕਹਿਣਾ ਚਾਹੁੰਦੇ ਹੋ, ਪਹਿਲਾ ਬਜਟ ਜਿਹੜਾ ਪੇਸ਼ ਹੋਣ ਜਾ ਰਿਹਾ ਕੇਂਦਰ ਸਰਕਾਰ ਦਾ, ਕਿਸ ਤਰੀਕੇ ਦੀਆਂ ਉਮੀਦਾਂ ਨੇ ਸਰਕਾਰ ਤੋਂ?
ਦੇਖੋ ਜੀ, ਤੀਸਰੀ ਵਾਰ ਸੱਤਾ 'ਚ ਆਈ ਭਾਜਪਾ ਸਰਕਾਰ ਦਾ ਅਸੀਂ ਤੇ ਹੁਣ ਧੰਨਵਾਦ ਕਰਦੇ ਹਾਂ ਸਰਕਾਰ ਦਾ ਆਈ ਦਾ। ਦੂਸਰਾ ਇਹ ਆ ਕਿ ਕਿਸਾਨਾਂ ਵੱਲੋਂ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਸਰਕਾਰੀ ਸਭਾਵਾਂ ਨੂੰ ਹੋਰ ਤਾਂ ਚੁੱਕਣਾ ਚਾਹੀਦਾ, ਜਿਸ ਤਰ੍ਹਾਂ ਕਿ ਮਤਲਬ ਸਭਾਵਾਂ ਦੇ ਉੱਪਰ ਸਰਕਾਰੀ ਸਭਾਵਾਂ ਦੇ ਉੱਤੇ ਜਿਹੜੇ ਕਿਸਾਨ ਆ ਉਹਨਾਂ ਨੂੰ ਕਾਫੀ ਫਾਇਦਾ ਮਿਲਦਾ ਔਰ ਕੁਝ ਸਰਕਾਰ ਧਿਆਨ ਦੇਵੇ, ਜਿਸ ਤਰ੍ਹਾਂ ਕਿ ਹੁਣ ਜਿਹੜੇ ਡੈਥ ਕੇਸ ਹੋ ਗਏ ਨੇ, ਜਿਨ੍ਹਾਂ ਦੇ ਮੈਂਬਰ ਜਿਹੜੇ ਡੈਥ ਹੋ ਗਏ, ਉਹਨਾਂ ਦੀ ਅੱਗੇ ਨਵੇਂ ਮੈਂਬਰ ਨਹੀਂ ਬਣ ਰਹੇ, ਜਿਹੜੇ ਕਿ ਲੋਕ ਤਰਲੇ ਮਾਰਦੇ ਆ। ਅੱਜ ਤੋਂ ਕੋਈ 20-25 ਸਾਲ ਪਹਿਲਾਂ ਲੋਕਾਂ ਨੂੰ ਇਹ ਜਾਗਰਤੀ ਨਹੀਂ ਸੀ ਹੈਗੀ ਕਿ ਸਰਕਾਰੀ ਸਭਾਵਾਂ ਤੋਂ ਕੀ ਫਾਇਦਾ ਲਿਆ ਜਾ ਸਕਦਾ। ਹੁਣ ਸਾਰਿਆਂ ਦਾ ਧਿਆਨ ਆ ਇਸ ਤਰ੍ਹਾਂ ਦੇ ਆ। ਫਿਰ ਦੂਸਰਾ, ਜਦੋਂ ਸੀਜ਼ਨ ਆਉਂਦਾ, ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਨੂੰ ਡੀਜ਼ਲ ਜਿਹੜਾ ਵਾ ਉਹ ਸੀਜ਼ਨ ਦੇ ਉੱਤੇ ਆਣ ਕੇ ਉਹ ਥੋੜਾ ਸਸਤਾ ਕਰਨਾ ਚਾਹੀਦਾ। ਕਿਸਾਨ ਨੂੰ ਯੂਰੀਆ ਜਿਹੜੀ ਆ, ਖਾਦ ਜਿਹੜੀ ਆ, ਕੋਈ ਵੀ ਆ, ਇਹਦੀ ਚੰਗੇ ਟਾਈਮ ਤੇ ਵਧੀਆ ਤਰੀਕੇ ਨਾਲ ਮੁਹੱਈਆ ਕਰਾਉਣੀ ਚਾਹੀਦੀ ਆ ਤਾਂ ਕਿ ਆਪਣੀਆਂ ਫਸਲਾਂ ਨੂੰ ਪਾ ਕੇ ਉਹ ਵਧੀਆ ਉਤਪਾਦਨ ਕਰ ਸਕੇ। ਫਿਰ ਜੋ ਕਿਸਾਨ ਤੇ ਮਜ਼ਦੂਰ ਆ, ਜੇ ਮਜ਼ਦੂਰ ਆ ਜਾਂਦਾ, ਉਹਨੂੰ ਜੇ 400-500 ਰੁਪਈਆ ਦਿਹਾੜੀ ਮਿਲਦੀ ਆ ਤੇ ਉਹਦੇ ਖਰਚੇ ਹੀ ਮਤਲਬ ਇੰਨੇ ਜ਼ਿਆਦਾ ਹੋ ਜਾਂਦੇ ਆ, ਤੇ ਉਹ ਉਸ ਚੀਜ਼ ਵੱਲੇ ਵੀ, ਮਹਿੰਗਾਈ ਵੱਲੇ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਕਿ ਹੁਣ ਕਿਸਾਨ ਦੀ ਗੱਲ ਲੈ ਲਓ, ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਹਦੇ ਵਿੱਚ 120-25 ਰੁਪਏ ਕਿਲੋ ਤੱਕ ਟਮਾਟਰ ਵੇਚ ਰਹੇ ਆ, ਜਦੋਂ ਕਿ ਕਿਸਾਨ ਦੇ ਕੋਲ ਟਮਾਟਰ ਸੀਗੇ 5-4 ਰੁਪਏ। ਈਵਨ ਇੱਥੋਂ ਤੱਕ ਕਿ ਅਸੀਂ ਸੜਕਾਂ ਤੇ ਵੀ ਲਾਹ ਕੇ ਆਉਂਦੇ ਰਹੇ। ਇਹਨਾਂ ਚੀਜ਼ਾਂ ਵੱਲ ਜੇ ਸਰਕਾਰ ਧਿਆਨ ਦੇ ਦੇਵੇ ਤੇ ਗਰੀਬ ਕਿਸਾਨ ਤੇ ਮਜ਼ਦੂਰ ਜਿਹੜੇ ਆ ਖੁਸ਼ਹਾਲ ਹੋ ਸਕਦੇ ਆ, ਕਿਉਂਕਿ ਜਦੋਂ ਸਾਡੇ ਕੋਲ ਚੀਜ਼ ਆ ਉਦੋਂ ਸਾਨੂੰ ਪੂਰੇ ਰੇਟ ਤੇ ਵਿਕਣੀ ਚਾਹੀਦੀ ਸਾਡੀ।
ਜੀ ਬਿਲਕੁਲ ਜੀ, ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸਾਨਾਂ ਵਾਸਤੇ ਵਧੀਆ ਜਿਹੜੀ ਬਜਟ ਆਉਣਾ ਚਾਹੀਦਾ, ਜਿਹੜੀ ਕਿਸਾਨੀ ਦਾ ਖੁਸ਼ਹਾਲ ਹੋ ਸਕੇ। ਅੱਜ ਕਿਸ ਤਰੀਕੇ ਨਾਲ ਵੇਖਦੇ ਹੋ, ਬਜਟ ਨਵਾਂ ਪੇਸ਼ ਹੋਣ ਜਾ ਰਿਹਾ, ਕਿਸਾਨਾਂ ਨੂੰ ਵਾਸਤੇ ਕੀ ਉਮੀਦਾਂ ਨੇ ਇਸ ਵੇਲੇ ਤੁਸੀਂ ਸਾਨੂੰ ਬਜਟ ਦੇ ਉੱਤੇ?
ਅਸੀਂ ਜੀ ਕਿਸਾਨਾਂ ਵਾਸਤੇ, ਮੈਂ ਵੀ ਇੱਕ ਕਿਸਾਨ ਹਾਂ, ਕਿਸਾਨਾਂ ਵਾਸਤੇ ਸਾਰਿਆਂ ਦੀ ਅਸੀਂ ਗੱਲ ਕਰਦੇ ਹਾਂ ਕਿ ਜੋ ਸਰਕਾਰ ਨੇ ਬੀਮਾ 5 ਲੱਖ ਦਾ ਕਿਸਾਨਾਂ ਵਾਸਤੇ ਮੁਹੱਈਆ ਕਰਾਇਆ ਵਾ, ਉਹਦੇ ਵਿੱਚ ਸਿਰਫ ਆਪਾਂ ਕਿਡਨੀ ਦਾ ਇਲਾਜ ਕਰਵਾ ਸਕਦੇ ਹਾਂ ਜਾਂ ਛੋਟਾ ਮੋਟਾ। ਅਸੀਂ ਚਾਹੁੰਦੇ ਹਾਂ ਜੇ 5 ਲੱਖ ਦਾ ਇਲਾਜ ਆ, ਕੋਈ ਵੀ ਪ੍ਰੋਬਲਮ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਆਉਂਦੀ ਆ, ਤੇ ਉਹਦਾ 5 ਲੱਖ ਦਾ ਜਿਹੜਾ ਇਲਾਜ ਆ, ਕੋਈ ਵੀ, ਭਾਵੇਂ ਉਹ ਹਾਰਟ ਦਾ ਵਾ, ਭਾਵੇਂ ਉਹ ਬ੍ਰੇਨ ਦਾ ਵਾ, ਭਾਵੇਂ ਉਹ ਬੁਖਾਰ ਆ, ਭਾਵੇਂ ਕੋਈ ਵੀ ਸਾਨੂੰ ਪ੍ਰੋਬਲਮ ਆਉਂਦੀ ਆ, ਸਾਡਾ ਉਹ ਇਲਾਜ ਜਿਹੜਾ 5 ਲੱਖ ਦਾ ਪੂਰਾ ਉਸ ਸੀਮਤ ਹੋਣਾ ਚਾਹੀਦਾ ਵਾ। ਇਹ ਨਹੀਂ ਕਿ ਵੀ ਆਪਾਂ ਕਿਡਨੀ ਦਾ ਇਲਾਜ ਹੀ ਕਰਾ ਸਕਦੇ ਆ, ਬਾਕੀ ਇਲਾਜ ਨਹੀਂ ਕਰਵਾ ਸਕਦੇ।
ਬਿਲਕੁਲ, ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਆਯੁਸ਼ਮਾਨ ਜਿਹੜਾ ਕਾਰਡ ਸਰਕਾਰ ਵੱਲੋਂ ਦਿੱਤਾ ਜਾਂਦਾ, ਉਹਦੇ ਵਿੱਚ ਇਸ ਵਾਰ ਜਿਹੜਾ ਕਿਸਾਨਾਂ ਵਾਸਤੇ ਵਧੀਆ ਸਹੂਲਤ ਦੇਣੀ ਚਾਹੀਦੀ ਹੈ ਕਿ ਹਰ ਤਰੀਕੇ ਦਾ ਇਲਾਜ ਹੋ ਸਕੇ। ਹਾਂਜੀ, ਕਿਸ ਤਰੀਕੇ ਦੀਆਂ ਉਮੀਦਾਂ ਨੇ? ਕਿਉਂਕਿ ਬਜਟ ਤਾਂ ਹਰ ਵਾਰੀ ਸਰਕਾਰਾਂ ਪੇਸ਼ ਕਰਦੀਆਂ, ਸਰਕਾਰਾਂ ਨੇ ਬਣਾਉਣਾ ਹੁੰਦਾ ਬਜਟ, ਪਰ ਇਸ ਵਾਰ ਕਿਸਾਨਾਂ ਨੂੰ ਕੀ ਉਮੀਦਾਂ ਨੇ ਬਜਟ ਤੋਂ?
ਦੇਖੋ ਜੀ, ਕਿਸਾਨਾਂ ਨੂੰ ਤੇ ਪਹਿਲਾਂ ਵੀ 10 ਸਾਲ ਕੋਈ ਉਮੀਦ ਨਹੀਂ ਰਹੀ ਤੇ ਕਿਸਾਨਾਂ ਨੂੰ ਐਤਕਾਂ ਵੀ ਕੋਈ ਉਮੀਦ ਨਹੀਂ ਇਹਨਾਂ ਦੇ ਕੋਲੋਂ। ਅਸੀਂ ਤੇਲ ਜਦੋਂ ਪਾਉਂਦੇ ਹੁੰਦੇ ਸਾਂ ਪਹਿਲਾਂ, ਅੱਜ ਤੋਂ 10-20 ਸਾਲ ਪਹਿਲਾਂ, ਤੇ ਅਸੀਂ ਤੇਲ ਪਾਉਂਦੇ ਸਾਂ 2 ਰੁਪਏ ਲੀਟਰ ਡੀਜ਼ਲ, ਤੇ ਹੁਣ ਇਸ ਵੇਲੇ ਹੈਗਾ 100 ਰੁਪਏ ਲੀਟਰ। ਇਸ ਕਰਕੇ ਕਿਸਾਨ ਦਾ ਜਿਹੜਾ ਡੀਜ਼ਲ ਹੈ ਬਿਲਕੁਲ ਸਸਤਾ ਹੋਣਾ ਚਾਹੀਦਾ। ਕਿਸਾਨ ਨੂੰ ਖਾਦ ਜਿਹੜੀ ਹੈ ਬਿਲਕੁਲ ਸਸਤੀ ਮਿਲਣੀ ਚਾਹੀਦੀ ਆ, ਡਾਇਆ ਸਸਤੀ ਮਿਲਣੀ ਚਾਹੀਦੀ ਆ, ਕਿਸਾਨਾਂ ਦੇ ਕਰਜ਼ੇ ਜਿਹੜੇ ਆ ਉਹ ਮਾਫ ਹੋਣੇ ਚਾਹੀਦੇ ਆ, ਜੇ ਕਿਸਾਨੀ ਨੂੰ ਉੱਪਰ ਚੁੱਕਣਾ ਤੇ ਜੇ ਕਿਸਾਨੀ ਨੂੰ ਥੱਲੇ ਸੁੱਟਣਾ ਹੈ ਤੇ ਫਿਰ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਹਿਣਾ, ਫਿਰ ਕਿਸਾਨੀ ਤਾਂਹ ਨਹੀਂ ਉੱਠ ਸਕਦੀ। ਇਸ ਕਰਕੇ ਕਿਸਾਨੀ ਨੂੰ ਤਾਂਹ ਚੁੱਕਣ ਵਾਸਤੇ ਚੀਜ਼ਾਂ ਥੋੜ੍ਹੀਆਂ ਸਸਤੀਆਂ ਹੋਣੀਆਂ ਚਾਹੀਦੀਆਂ। ਬਾਕੀ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਟਮਾਟਰ ਜਿਸ ਤਰ੍ਹਾਂ 5 ਰੁਪਏ ਸਾਡਾ ਹੁੰਦਾ ਹੈ ਤੇ ਬਾਹਰ ਜਾ ਕੇ ਉਹ 120 ਰੁਪਏ ਵਿਕਣ ਡਿਆ ਹੈ। ਜੇ ਸਾਡੇ ਘਰ ਸਬਜ਼ੀ ਆਉਂਦੀ ਆ ਉਦੋਂ ਸਾਡੀ 2 ਰੁਪਏ ਕਿਲੋ, ਤੇ ਜਦੋਂ ਵਪਾਰੀ ਕੋਲ ਚੱਲ ਜਾਂਦੀ ਆ ਉਦੋਂ 100 ਰੁਪਏ ਕਿਲੋ ਚੱਲ ਜਾਂਦੀ ਆ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਜਿਹੜੀਆਂ ਘਾਟੇ ਪੈਂਦੀਆਂ ਨੇ ਤੇ ਸਾਡਾ ਇਸ ਕਰਕੇ ਮਤਲਬ ਇਹ ਬਜਟ ਦੇ ਉੱਤੇ ਕੋਈ ਮਤਲਬ ਹੈ ਨਹੀਂ, ਇੱਥੇ ਕੰਟਰੋਲ ਕਰਨਾ ਚਾਹੀਦਾ। ਦੂਜੀ ਗੱਲ, ਜਿਹੜੇ ਕਰਜ਼ੇ ਲਏ ਆ ਕਿਸਾਨਾਂ ਨੇ, ਇਹਨਾਂ ਦੇ ਉੱਤੇ ਮਾਫੀ ਹੋਣੀ ਚਾਹੀਦੀ ਹੈ। ਇੱਕ ਨਾ ਕਿਸਾਨ ਦੀ ਸਾਰੀ ਕਰਜ਼ ਮਾਫੀ ਹੋਣੀ ਚਾਹੀਦੀ ਹੈ।
ਬਿਲਕੁਲ, ਕਿਸਾਨਾਂ ਦੀ ਕਰਜ਼ ਮਾਫੀ ਹੋਣੀ ਚਾਹੀਦੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਬਜਟ ਦੀ ਗੱਲ ਹੋ ਰਹੀ ਹੈ ਇਸ ਵੇਲੇ, ਕਿਉਂਕਿ ਜੇ ਕਿਸਾਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਕਿਸਾਨ ਖੜੇ ਹੋ ਤੁਸੀਂ ਸਾਰੇ, ਅਸੀਂ ਸੋਚ ਰਹੇ ਹਾਂ ਕਿ ਕਿਸਾਨਾਂ ਦੀ ਗੱਲ ਜਿਹੜੀ ਆ ਸਰਕਾਰ ਤੱਕ ਪਹੁੰਚੇ, ਕਿਉਂਕਿ 23 ਤਰੀਕ ਨੂੰ ਜਿਹੜਾ ਬਜਟ ਪੇਸ਼ ਹੋਣਾ ਹੈ ਉਹਦੇ ਵਿੱਚ ਕਿਸਾਨਾਂ ਦਾ ਹੱਕ ਰੱਖਿਆ ਜਾਵੇ। ਕਿਹੜੇ ਸੋਚ ਰੱਖਦੇ ਹੋ ਤੁਸੀਂ ਵੀ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ?
ਇੱਕ ਕਿਸਾਨ ਨੂੰ ਐਮਐਸਪੀ ਜ਼ਰੂਰ ਹੋਣੀ ਚਾਹੀਦੀ ਹੈ, ਇੱਕ ਸਾਡੇ ਬੀਜ ਸਸਤੇ ਹੋਣੇ ਚਾਹੀਦੇ, ਖਾਦਾਂ ਤੇ ਹੋਰ ਸਾਨੂੰ ਸਬਸਿਡੀ ਮਿਲ ਕੇ ਸਾਨੂੰ ਖਾਦਾਂ ਹੋਣੀ ਸਸਤੀ ਹੋਣੀ। ਉਹ ਸਾਰਿਆਂ ਨੇ ਗੱਲ ਕੀਤੀ ਕਿ ਡੀਜ਼ਲ ਉਸ ਟਾਈਮ ਸਹੀ ਸਿਰਫ ਬਲਕਿ ਮਹੀਨਾ 2 ਮਹੀਨੇ ਵਾਸਤੇ ਸਾਡਾ ਡੀਜ਼ਲ ਸਭ ਬਲਕਿ ਬਕਾਇਦਾ ਬਲਕਿ 50% ਹੋਣਾ ਚਾਹੀਦਾ। ਹੁਣ 100 ਰੁਪਏ ਲੀਟਰ ਡੀਜ਼ਲ ਹੈ, ਬਲਕਿ ਵੱਧ ਤੋਂ ਵੱਧ ਉਦੋਂ ਇਹਦਾ ਰੁਪਈਆ ਜਾਂ 2 ਰੁਪਏ ਘਟਾਉਣੇ ਹੁੰਦੇ ਆ। ਇਹ ਘੱਟੋ ਘੱਟ ਸਾਨੂੰ 50% ਦੀ ਸਾਨੂੰ ਲੈਸ ਮਿਲੇ ਤੇ ਫੇਰ ਸਾਡੀ ਬਹੁਤ ਪੂਰਤੀ।
ਵੀ ਲੱਗਦਾ ਕਿ ਤੁਹਾਨੂੰ ਜਿਹੜਾ ਬਜਟ ਆਉਣਾ ਹੈ ਉਹਦੇ ਵਿੱਚ ਇੱਕ ਰਾਖਵਾਂ ਚੀਜ਼ ਰੱਖੀ ਜਾਵੇ ਕਿਸਾਨਾਂ ਵਾਸਤੇ, ਡੀਜ਼ਲ ਵਾਸਤੇ ਇੱਕ ਸਬਸਿਡੀ ਬਣਾਈ ਜਾਵੇ?
ਚਾਹੀਦਾ ਤਾਂ ਹੈਗਾ, ਪਰ ਅਜੇ ਤੱਕ ਹੋਇਆ ਨਹੀਂ ਹੈ। ਦੇਖੋ ਹੁਣ ਕੀ ਕਹਿ ਸਕਦੇ।
ਮਤਲਬ ਕਿ ਸਾਡੇ ਨਾਲ ਹੋਰ ਵੀ ਕਿਸਾਨ ਨੇ, ਲਗਾਤਾਰ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਗੱਲ ਕਰ ਰਹੇ ਸੀ। ਅੱਜ ਭਾਜੀ ਕਿਸ ਤਰੀਕੇ ਨਾਲ ਵੇਖਦੇ ਹੋ ਬਜਟ ਪੇਸ਼ ਹੋਣ ਜਾ ਰਿਹਾ, ਜਿਸ ਤਰੀਕੇ ਆਪਾਂ ਸਾਰਿਆਂ ਨਾਲ ਗੱਲ ਕਰ ਰਹੇ ਸੀ, ਤੁਸੀਂ ਵੀ ਕਿਸਾਨ ਹੋ, ਸਾਡਾ ਇੰਡੀਆ ਨਿਊਜ਼ ਪੰਜਾਬ ਦੀ ਖਾਸ ਪੇਸ਼ਕਸ਼ ਹੈ ਵੀ ਅਸੀਂ ਲੋਕਾਂ ਨਾਲ ਗੱਲ ਕਰਨੇ ਆ ਕਿ ਲੋਕਾਂ ਦੇ ਵਿਚਾਰ ਜਾਣਨਾ ਚਾਹੁੰਦੇ ਆ, ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ?
ਬਜਟ ਵੇਖੋ ਜੀ, ਸਰਕਾਰ ਨੂੰ ਤੀਜੀ ਵਾਰੀ ਜੇ ਸੱਤਾ ਦੇ ਵਿੱਚ ਆਈ ਆ, ਬਜਟ ਤੋਂ ਉਹਨਾਂ ਨੂੰ ਚਾਹੀਦਾ ਵੀ ਹਰ ਚੀਜ਼ ਦੇ ਉੱਤੇ ਐਮਐਸਪੀ ਦੇਣ। ਸਭ ਤੋਂ ਪਹਿਲੀ ਗੱਲ, ਜਿਹੜਾ ਵਪਾਰੀ ਵਾਲੇ ਪਾਸੇ ਆਪਣਾ ਲੱਤਾਂ ਖਿੱਚਦੀ ਸਰਕਾਰ ਪਿਛਾਂਹ ਨੂੰ ਐਮਐਸਪੀ ਤੋਂ, ਤੇ ਵਪਾਰੀ ਨੂੰ ਕੀ ਕਰਦਾ? ਵਪਾਰੀ ਆਪਣੀ ਮਰਜ਼ੀ ਨਾਲ ਮਾਲ ਖਰੀਦਦਾ, ਖਰੀਦ ਕੇ ਮਾਲ ਉਹੋ ਹੀ ਸਟੋਰ ਕਰਕੇ ਉਹੋ ਹੀ ਬਾਤਾਂ ਸਾਨੂੰ ਮਹਿੰਗੇ ਭਾਵਾਂ ਤੇ ਦਿੰਦਾ, ਲੋਕਾਂ ਦਾ ਨੁਕਸਾਨ ਕਰਦਾ ਤੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਦਾ। ਸਰਕਾਰ ਨੂੰ ਇਸ ਕਰਕੇ ਐਮਐਸਪੀ ਹਰ ਫਸਲ ਤੇ ਲਾਗੂ ਹੋਣੀ ਚਾਹੀਦੀ ਆ। ਹਰ ਫਸਲ ਤੇ ਜਿੱਦਾਂ ਵੀ ਮਹਿੰਗਾਈ ਦੇ ਹਿਸਾਬ ਨਾਲ 200 300 ਰੁਪਈਆ ਦਾ ਰੇਟ ਵਧਣਾ ਚਾਹੀਦਾ ਸੀਜ਼ਨ ਦਾ ਸੀਜ਼ਨ। ਨੰਬਰ 2, ਜਿਹੜੀਆਂ ਖਾਦਾਂ, ਦਵਾਈਆਂ ਜਾਂ ਖਾਦਾਂ ਦੇ ਉੱਤੇ ਸਬਸਿਡੀ ਵੱਧ ਤੋਂ ਵੱਧ ਦੇਣੀ ਚਾਹੀਦੀ ਹੈ। ਖਾਦਾਂ ਦੀ ਕੋਈ ਬਲੈਕ ਨਹੀਂ ਹੋਣੀ ਚਾਹੀਦੀ। ਖਾਦਾਂ ਜਿਹੜੀਆਂ ਲੋੜ ਤੋਂ ਵੱਧ, ਜਿੰਨੀ ਲੋੜ ਹੈ ਜ਼ਿਮੀਂਦਾਰ ਨੂੰ, ਉਹ ਤੋਂ ਵੱਧ ਖਾਦ ਤੁਹਾਨੂੰ 4% ਮੁਹੱਈਆ ਕਰਾਉਣੀ ਚਾਹੀਦੀ ਹੈ। ਨੰਬਰ ਤੀਜੀ ਗੱਲ ਹੈ, ਜਿਹੜੇ ਬੀਮੇ ਆ ਜਾਂ ਸਰਕਾਰ ਜ਼ਿਮੀਂਦਾਰਾਂ ਦੇ ਕੋਈ ਹਾਦਸੇ ਗ੍ਰਸਤ ਹੋ ਜਾਂਦੇ ਆ ਜਾਂ ਕੁਛ ਨਾ ਕੁਛ ਮਾਰਾਂ ਪੈਂਦੀਆਂ, ਉਹਦਾ ਵੀ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਫਸਲਾਂ ਦੇ ਬੀਮੇ ਕਰਨ। ਜੇ ਫਸਲਾਂ ਦਾ ਸਾਡਾ ਕੋਈ ਨੁਕਸਾਨ ਹੁੰਦਾ, ਉਹਦਾ ਸਾਡੀ ਬੀਮੇ ਨਾਲ ਭਰਵਾਈ ਹੋਵੇ ਫਸਲਾਂ ਦੀ। ਮੈਂ ਇੰਨਾ ਕੁਛ ਕਹਿੰਦਾ ਕਿ ਮਾਤਾ।
ਜੀ ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਲੋਕਾਂ ਨੇ ਚੁਣਿਆ ਸਰਕਾਰ ਨੂੰ, ਕਿਉਂਕਿ ਤੀਜੀ ਵਾਰ ਸਰਕਾਰ ਬਣਨੀ ਬੜੀ ਵੱਡੀ ਮਾਇਨੇ ਰੱਖਦੀ ਆ, ਤੀਜੀ ਵਾਰ ਜਿਹੜੀ ਭਾਜਪਾ ਦੀ ਸਰਕਾਰ ਆਈ ਆ, ਇਸ ਵਾਰੀ ਕਿਹੜੀਆਂ ਉਮੀਦਾਂ ਨੇ ਇਹਨਾਂ ਤੋਂ? ਕਿਉਂਕਿ ਜੇ ਚੰਗੇ ਬਜਟ ਬਣਾਉਂਦੀਆਂ ਰਹੀਆਂ ਤਾਂ ਹੀ ਸਰਕਾਰਾਂ ਰਿਪੀਟ ਹੁੰਦੀਆਂ ਨੇ, ਇਸ ਵਾਰ ਫਿਰ ਕਿਹੜੀ ਉਮੀਦ ਆ?
ਉਮੀਦ ਤੇ ਇਹੋ ਹੀ ਆ ਜੀ ਵੀ ਜੋ ਕਿਸਾਨਾਂ ਦੇ ਮਸਲੇ ਆ, ਕਿਸਾਨਾਂ ਨੂੰ ਵੀ ਲੱਗਦਾ ਵੀ ਤੀਸਰੀ ਵਾਰ ਇਹ ਬਣੀ ਆ ਸਰਕਾਰ ਤੇ ਕੋਈ ਨਾ ਕੋਈ ਇਹਨਾਂ ਦੇ ਸੋਚੇਗੀ, ਇਹਨਾਂ ਭਰਾਵਾਂ ਦੀ ਸੋਚੂਗੀ। ਤੇ ਕਿਸਾਨਾਂ ਦਾ ਤਾਂ ਹੀ ਸੋਚਿਆ ਜਾਣਾ ਜੇ ਇਹਨਾਂ ਨੂੰ ਸਬਸਿਡੀ ਤੇ ਕੋਈ ਸ਼ੈਆਂ ਮਿਲਣ, ਦਵਾਈਆਂ ਮਿਲਣ, ਤੇਲ ਸਸਤਾ ਮਿਲੇ ਤੇ ਇਹਨਾਂ ਦੀ ਫਸਲ ਦੀ ਪੂਰੀ ਭਰਪਾਈ ਹੋਏ, ਇਹਨਾਂ ਨੂੰ ਐਮਐਸਪੀ ਤੇ ਰੇਟ ਮਿਲੇ, ਤਾਂ ਹੀ ਕਿਸਾਨ ਖੁਸ਼ਹਾਲ ਹੋ ਸਕਦਾ ਜੀ। ਤੇ ਮਜ਼ਦੂਰ ਨੂੰ ਵੀ ਤਾਂ ਹੀ ਫਿਰ ਲੱਗੇ ਭਾਅ ਵੀ ਜਿਹੜਾ ਵਾ ਕੋਈ ਲੈਣੀ ਸ਼ੈ ਉਹਨੂੰ ਮਿਲ ਸਕਦੀ ਆ। ਕਿਸਾਨ ਤੇ ਮਜ਼ਦੂਰ ਦੇਸ਼ ਦਾ ਖੁਸ਼ਹਾਲ ਹੋਵੇਗਾ ਤੇ ਦੇਸ਼ ਆਪੇ ਤਰੱਕੀ ਕਰੇਗਾ ਜੀ।
ਬਿਲਕੁਲ, ਗੱਲ ਕੀਤੀ ਜਾਂਦੀ ਕਿ ਜੇ ਕਿਸਾਨ ਖੁਸ਼ਹਾਲ ਹੋਏਗਾ ਤਾਂ ਹੀ ਦੇਸ਼ ਖੁਸ਼ਹਾਲ ਹੋਏਗਾ। ਅੱਜ ਭਾਜੀ ਕੀ ਕਹਿਣਾ ਚਾਹੁੰਦੇ ਹੋ? ਬਜਟ ਦੀ ਗੱਲ ਕੀਤੀ ਜਾ ਰਹੀ ਸੀ ਇੱਥੇ ਇਸ ਵੇਲੇ, ਅਸੀਂ ਜਿਸ ਤਰੀਕੇ ਨਾਲ ਬਜਟ ਦੀ ਗੱਲ ਕਰ ਰਹੇ ਸਾਂ, ਵੱਖ-ਵੱਖ ਕਿਸਾਨਾਂ ਨਾਲ ਅਸੀਂ ਗੱਲ ਕੀਤੀ ਆ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਜਿਹੜਾ ਵਾ ਤੀਜੀ ਵਾਰੀ ਸਰਕਾਰ ਜਿਹੜੀ ਰਿਪੀਟ ਹੋਈ ਆ ਤੇ ਲੋਕਾਂ ਨੇ ਵੱਡੀ ਬਹੁਮਤ ਨਾਲ ਜਿਤਾਇਆ, ਸਰਕਾਰ ਬਣਾਈ ਆ, ਪਰ ਆਉਣ ਵਾਲੇ ਸਮੇਂ 'ਚ ਹੁਣ ਜਿਹੜਾ ਤੀਜਾ ਬਜਟ ਪੇਸ਼ ਕੀਤਾ ਜਾਣਾ, ਉਹਦੇ ਵਿੱਚ ਲੋਕਾਂ ਦੀਆਂ ਕੀ ਉਮੀਦਾਂ ਨੇ, ਉਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇਖਦੇ ਕਿ ਸਰਕਾਰ ਕਿਸ ਤਰੀਕੇ ਨਾਲ ਬਜਟ ਬਣਾਉਂਦੀ ਆ ਤੇ ਕਿਸਾਨਾਂ ਲਈ ਕਿੰਨਾ ਕੁ ਖਰਾ ਉਤਰਦੀ ਆ। ਬਾਕੀ ਤੁਸੀਂ ਜੁੜੇ ਰਹੋ ਇਦਾਂ ਇੰਡੀਆ ਨਿਊਜ਼ ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।